ਤਾਂ ਕੀ ਮਾਮਲਾ ਜੀ ਖੇਤਰਾਂ ਦਾ ਰੋਸ਼ੀਓ ਸਰ ਮੈਂ ਸਾਰਿਆਂ ਦੇ ਧਿਆਨ ਚ ਲੈਣਾ ਚਾਹਨਾ ਕਿ 12 ਤਰੀਕ ਨੂੰ ਇੱਕ ਗੁਰਪ੍ਰਤਵਨ ਸਿੰਘ ਪੰਨੂ ਜੋ ਹੋਮ ਮਿਨਿਸਟਰੀ ਵੱਲੋਂ ਇੱਕ ਬੈਂਡ ਐਸੋਸੀਏਸ਼ਨ ਚਲਾਉਂਦਾ ਐਸਫਜ ਤਾਂ ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਕਿ ਸਤੌਜ ਪਿੰਡ ਦੇ ਵਿੱਚ ਉਹਨਾਂ ਨੇ ਸਲੋਗਨਸ ਔਰ ਇੱਕ ਫਲੈਕਚਰ ਆ ਉਹਦੇ ਕੰਸਰਨ ਦੇ ਵਿੱਚ ਨਾਲ ਦੀ ਨਾਲ ਉਸ ਇਨਫੋਰਮੇਸ਼ਨ ਤੇ ਐਫਆਈਆਰ ਦਿੱਤੀ ਗਈ ਸਰ ਬਾਅਦ ਚੋਂ ਸਰ ਇਨ ਡਿਟੇਲ ਇਹ ਪਤਾ ਲੱਗਿਆ ਵੀ ਤਿੰਨ ਦੋਸ਼ੀ ਨੇ ਇਹਦੇ ਚੋਂ ਜਗਰਾਜ ਸਿੰਘ ਜਿਹੜੇ ਸੋਨੀ ਅਮਰਤਪਾਲ ਸਿੰਘ ਐਂਡ ਇੱਕ ਬਲਜੀਤ ਸਿੰਘ ਇਹ ਬਠਿੰਡਾ ਜੇਲ੍ਹ 'ਚ ਇਕੱਠੇ ਸੀਗੇ ਇਹਨਾਂ ਤੇ ਪਹਿਲਾਂ ਵੀ ਕਾਫੀ ਐਫ ਆਈ ਆਰਸ ਨੇ ਉਦੋਂ ਬਾਅਦ ਜਦੋਂ ਇਕੱਠੇ ਸੀ ਤਾਂ ਉੱਥੇ ਜਦੋਂ ਇਹ ਕਨਵਿਕਟ ਹੋ ਗਿਆ ਜਗਰਾਜ ਸੋਨੀ ਜੋ ਕਿ ਵੀਰੋਕੇ ਮਾਨਸਾ ਦਾ ਰਹਿਣ ਵਾਲਾ ਇਹ ਜਦੋਂ ਛੁੱਟੀ ਤੇ ਆਇਆ ਤਾਂ ਅਮਰਤਪਾਲ ਨੇ ਆਪਣਾ ਭਰਾ ਬਲਜਿੰਦਰ ਐਂਡ ਸਰ ਬਲਜੀਤ ਨੇ ਆਪਣਾ ਭਰਾ ਅਤਰਵੀਰ ਦੇ ਨਾਲ ਅਟੈਚ ਕਰਤੇ ਉਹਨਾਂ ਨੇ ਇਹਨਾਂ ਨੂੰ ਕਾਫੀ ਇਹਨੂੰ ਟ੍ਰੇਨਿੰਗ ਦਿੱਤੀ ਕੀ ਕਰਨਾ ਕੁਝ ਐਪਸ ਡਾਊਨਲੋਡ ਕਰਵਾਈਆਂ ਫਾਰ ਕਮਿਊਨੀਕੇਸ਼ਨ ਇਹਦਾ ਕਮਿਊਨੀਕੇਸ਼ਨ ਡਾਇਰੈਕਟ ਕਰਵਾਤਾ ਜਗਰਾਜ ਸੋਨੀ ਦਾ ਗੁਰਪਰਮਨ ਸਿੰਘ ਪੰਨੂ ਦੇ ਨਾਲ ਉਦੋਂ ਬਾਅਦ ਸਰ 11 ਤਰੀਕ ਦੀ ਰਾਤ ਨੂੰ ਇਹ ਆ ਕੇ ਸਤੋਜ ਪਿੰਡੇ ਦੇ ਵਿੱਚ ਲਿਖ ਵੀ ਗਿਆ ਤੇ ਫਲੈਗ ਵੀ ਚੜਾ ਗਿਆ ਔਰ ਉਹਦੀ ਵੀਡੀਓ ਬਣਾ ਕੇ ਜਗਰਾਜ ਨੇ ਅਲੀਅਸ ਸੋਨੀ ਨੇ ਆਪਣੇ ਫੋਨ ਤੇ ਗੁਰਪਰਮਨ ਸਿੰਘ ਪੰਨੂ ਨੂੰ ਅੱਗੇ ਵੀਡੀਓਜ਼ ਭੇਜ ਦਿੱਤੀਆਂ ਗਈਆਂ ਇਹ ਸਾਰੀ ਚੀਜ਼ ਦੇ ਵਿੱਚ ਸਭ ਤੋਂ ਪਹਿਲਾਂ ਗਿਫਟੀ ਅਰੈਸਟ ਹੋਇਆ ਸਰ ਜਿਹੜਾ ਗੁਰਮੀਤ ਗਿਫਟੀ ਹੈ ਜਿਹਨੂੰ ਇਹਨੇ ਆਪਣਾ ਨਾਲ ਪਾਰਟੀ ਬਣਾਇਆ ਸੀ ਕ੍ਰਾਈਮ ਚ ਉਹਦੇ ਬਾਅਦ ਸਰ ਜਗਰਾਜ ਗ੍ਰਫਤਾਰ ਹੋ ਗਿਆ ਅਲੀਅਸ ਸੋਨੀ ਫਿਰ ਇਹ ਸਾਰੀ ਕਨਸਪੀਰੇਸੀ ਜਿਹੜੀ ਹੈ ਬਿਲਕੁਲ ਨੰਗੀ ਛੱ ਕਿ ਇਹਨਾਂ ਨੇ ਕਿਵੇਂ ਜੇਲ੍ਹ ਚੋਂ ਇੱਕ ਪਲਾਨ ਬਣਾਇਆ ਫਿਰ ਕਿਵੇਂ ਜੁਗਰਾ ਜੇ ਲਈ ਸੋਨੀ ਐਂਡ ਗਿਫਟੀ 11 ਤਰੀਕ ਦੀ ਰਾਤ ਨੂੰ ਆਏ ਸਲੋਗਨਸ ਲਿਖੇ ਭੇਜੇ ਉਦੋਂ ਬਾਅਦ ਕਿਵੇਂ ਬਲਜੀਤ ਸਿੰਘ ਜਿਹੜਾ ਕਿ ਅਮਰਪਾਲ ਦਾ ਭਰਾ ਹੈ ਇਹਨੂੰ ਸਾਰਾ ਪਹਿਲਾਂ ਉਹਨੂੰ ਨੌਲੇਜ ਦਿੱਤੀ ਐਪ ਡਾਊਨਲੋਡ ਕਰਨ ਚ ਔਰ ਬਾਕੀ ਕੰਮਾਂ ਚ ਕਿਵੇਂ ਜਿਹੜਾ ਬਲਜੀਤ ਦਾ ਭਰਾ ਅਤਰਵੀਰ ਆ ਉਹਨੇ ਇਹਨਾਂ ਨੂੰ ਪੈਸੇ ਦੀ ਟਰਾਂਸਫਰ ਕੀਤੀ 3500 ਕੀਤਾ ਦੋ ਵਾਰੀ ਤਾਂ ਉਹ ਸਾਰਾ ਕੁਝ ਕਰਕੇ ਤਾਂ ਫਿਰ ਇਹ ਸਾਰਾ ਕੇਸ ਪ੍ਰੋਪਰ ਟਰੇਸ ਹੋ ਗਿਆ ਜਿਹੜਾ ਵਹੀਕਲ ਯੂਜ਼ ਹੋਇਆ ਸਪਰੇਅ ਕੈਂਸ ਯੂਜ਼ ਹੋਈਆਂ ਫਲੈਕਸ ਉਹ ਸਾਰੀਆਂ ਟਰੇਸ ਹੋ ਗਈਆਂ ਨੇ ਅਨਸਰ ਜੋ ਇਹਨਾਂ ਦੇ ਕੋਲੋਂ ਪੰਜ ਮੋਬਾਈਲ ਸਟ੍ਰੈਸ ਮਿਲੇ ਨੇ ਜਿਹੜੇ ਕਿ ਅਸੀਂ ਐਫਐਸਐਲਸ ਤੇ ਭੇਜੇ ਨੇ ਔਰ ਜਿਹੜਾ ਕਿ ਉਹਦੀ ਰਿਪੋਰਟ ਆਉਣ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਇਹਦੇ ਚ ਟੋਟਲ 7 ਦੋਸ਼ੀ ਨੇ ਇੱਕ ਗੁਰਪਤ ਸਿੰਘ ਪੱਤੂ ਪੰਨੂ ਹੈ ਜਿਹੜਾ ਕਿ ਬਾਹਰ ਹਲੇ ਫੜਨਾ ਬਾਕੀ ਆ ਬਾਕੀ 6 ਅਰੈਸਟ ਹੋ ਚੁੱਕੇ ਨੇ ਨਾਲ ਹੀ ਮੈਂ ਧਿਆਨ ਚ ਲਿਆਣਾ ਚਾਹਨਾ ਵੀ ਜਦੋਂ ਵੀ ਆ ਇਦਾਂ ਦਾ ਕ੍ਰਾਈਮ ਹੋਇਆ ਇੱਕਦਮ ਦੋ ਕੀ ਦੇ ਭਾਰਤ ਦੇਸ਼ ਦੀ ਅਖੰਡਤਾ ਨੂੰ ਤੋੜਨ ਵਾਲਾ ਕ੍ਰਾਈਮ ਹੈ ਔਰ ਦੋ ਫਿਰਕਿਆਂ ਚੋਂ ਔਰ ਜਾਂ ਕਿ ਲੜਾਈ ਕਰਾ ਸਕਦਾ ਤੈ ਇਹਦੇ ਮੱਧਨ ਉਹ ਰੱਖਦੇ ਹੋਏ ਸਾਡੇ ਵਰਦੀ ਐਸਐਸਪੀ ਸਰਦਾਰ ਸਰਤਾਜ ਸਿੰਘ ਚੈਲਸਰ ਨੇ ਟੀਮ ਜੁਮਾਈਆਂ ਜਿਸ ਟੀਮ ਚੋ ਹੈਡ ਮੈਨੂ ਬਣਾਇਆ ਨਾਲ ਡੀਐਸਪੀ ਡੀ ਸੀਗੇ ਡੀਐਸਪੀ ਦੜਬਾ ਨੇ ਸੀਆਈਨ ਚਾਰਜ ਆ ਔਰ ਐਸਐਚਓ ਧਰਮਗੜ ਤਾਂ ਇਹਨਾਂ ਸਾਰਿਆਂ ਨੇ ਹਾਰਡਵਰਕ ਕੀਤਾ ਆ ਸਾਰਾ ਕੇਸ ਜਿਹੜਾ ਉਹ ਪ੍ਰੋਪਰਲੀ ਟ੍ਰੇਸ ਕਰਤਾ ਔਰ ਮੈਂ ਦੱਸਣਾ ਚਾਹਣਾ ਵੀ ਜਿਹੜਾ ਜਗਰਾਜ ਸਿੰਘ ਸੋਨੀ ਹੈ ਇਹਦੇ ਤੇ ਪਹਿਲਾਂ 5 ਐਫਆਈਆਰਸ ਦਰਜ ਨੇ ਇਸ ਮੁਕਦਮੇ ਤੋਂ ਅਮਰਤਪਾਲ ਤੇ 3 ਐਫਆਈਆਰਸ ਦਰਜ ਨੇ ਬਲਜੀਤ ਤੇ 1 ਐਫਆਈਆਰ 302 ਦੀ ਔਰ ਜਿਹੜੇ ਦੂਜੇ 3 ਨੇ ਜੀ ਗੁਰਮੀਤ ਗਿਫ ਬਲਜਿੰਦਰ ਐਂਡ ਅ ਅਤਰਵੀਰ ਇਹਨਾਂ ਤੇ ਹਾਲੇ ਕੋਈ ਐਫਆਈਆਰ ਦਰਜ ਨਹੀਂ ਇਹਨਾਂ ਤੇ ਇਹ ਪਹਿਲੀ ਪਹਿਲੀ ਐਫਆਈਆਰ ਸਰ ਸਰ ਇਹ ਬਹੁਤ ਇੰਪੋਰਟੈਂਟ ਗੱਲ ਤੁਸੀਂ ਪੁੱਛੀ ਆ ਸਰ ਇਹਦੇ ਜਿਵੇਂ ਦੱਸਣਾ ਚਾਹਨਾ ਕਿ ਜਿਹੜੇ ਵੀ ਕੋਈ ਕ੍ਰਾਈਮਨਲਸ ਜਾਂ ਹੋਰ ਬੈਠੇ ਨੇ ਜਾਂ ਜਿਹੜੇ ਨਵੇਂ ਮੁੰਡੇ ਨੇ ਉਹਨਾਂ ਨੂੰ ਸਾਰੇ ਮਿਸਗਾਈਡ ਕਰਦੇ ਨੇ ਉਹਨਾਂ ਨਾਲ ਵਾਦਾ ਕੀਤਾ ਜਾਂਦਾ 15 ਤੋਂ 20000 ਰੁਪਏ ਦਾ ਸਿਰਫ ਔਰ ਥੋੜੇ ਜਿਹੇ ਪੈਸੇ ਜਿਵੇਂ ਇਸ ਕੇਸ ਸਿਰਫ 3500 ਹੀ ਗਏ ਨੇ ਮੈਂ ਸਾਰੇ ਤੁਹਾਡੇ ਮੋਬਾਈਲ 'ਤੇ ਸੁਣਾਇਆ ਦੇਣਾ ਚਾਹਨਾ ਕਿ ਇਦਾਂ ਦੇ ਕ੍ਰਾਈਮ ਦੇ ਵਿੱਚ ਬੰਦਾ ਆਪਣੀ ਸਾਰੀ ਲਾਈਫ ਇਨਡਲਜ ਹੋ ਕੇ ਖਰਾਬ ਕਰ ਲੈਂਦਾ ਤਾਂ ਇਹ ਸਾਰਿਆਂ ਨੂੰ ਔਰ ਦੂਸਰਾ ਸੰਗਰੂਰ ਪੁਲਿਸ ਔਰ ਸੰਗਰੂਰ ਟੀਮ ਅੰਡਰ ਦਾ ਗਾਈਡੈਂਸ ਆਫ ਵਰਦੀ ਐਸਐਸਪੀ ਸਰਦਾਰ ਸਰਤਾਜ ਸਿੰਘ ਚੈਲੋਸ ਜੀ ਦੱਸਣਾ ਚਾਹੁੰਦੇ ਆ ਕਿ ਜਿਹੜਾ ਵੀ ਗਲਤ ਕੰਮ ਕਰੇਗਾ ਔਰ ਕਾਨੂੰਨ ਨੂੰ ਹੱਥ ਲਾਏਗਾ ਉਸ ਬੰਦੇ ਦੀ ਜਗ੍ਹਾ ਸਿਰਫ ਜੇਲ ਹੈ ਸਲਾਖਾਂ ਸਲਾਖਾਂ ਦੇ ਪਿੱਛੇ ਹੈ ਚਾਹੇ ਉਹ ਕਿਤੇ ਵੀ ਲੁਕਿਆ ਹੋਵੇ ਕਿੰਨੀ ਵੀ ਐਫਰਟ ਕਰ ਲੇ ਕਿੰਨੀ ਵੀ ਪਲੈਨਿੰਗ ਕਰ ਲੇ ਅਸੀਂ ਆਪਣਾ ਦਿਨ ਰਾਤ ਇੱਕ ਕਰਕੇ ਉਹਨੂੰ ਟ੍ਰੇਸ ਕਰਾਂਗੇ ਔਰ ਉਹਨੂੰ ਉਹਦੀ ਬਣਦੀ ਸਜ਼ਾ ਦਵਾਵਾਂਗੇ ਸਰ ਇਹਨਾਂ ਸਟੋਰ ਪਿੰਡ ਕਿਉਂ ਟਾਰਗੇਟ ਕੀਤਾ ਸੀ ਐਮ ਦਾ ਪਿੰਡ ਫੋਨ ਕਰਕੇ ਇਸ ਕਰਕੇ ਟਾਰਗੇਟ ਕੀਤਾ ਗਿਆ ਜਾਂ ਕੋਈ ਹੋਰ ਮੋਟਰ ਚੀਜ਼ ਬਿਲਕੁਲ ਸਰ ਇਟਸ ਅ ਮੋਡਮ ਆਫ ਪਬਲਿਸਿਟੀ ਕਿ ਉੱਥੇ ਕਰਾਂਗੇ ਇਸ ਚੀਜ਼ ਦਾ ਜ਼ਿਆਦਾ ਹੋਊਗਾ ਜ਼ਿਆਦਾ ਪਾਸੇ ਜਾਏਗੀ ਬਿਲਕੁਲ ਇਸੇ ਕਰਕੇ ਟਾਰਗੇਟ ਕੀਤਾ ਗਿਆ ਸਰ ਇਹ